ਦੇਖੋ ਜੀ, ਗੱਲ ਇਹ ਹੈ ਕਿ ਆਪਾਂ ਦੇਖੋ, ਹਰ ਇੱਕ ਬੰਦਾ ਸੋਚਦਾ ਵੀ ਦਸਵਾਂ ਦਸਵੰਧ ਕੱਢੀਏ, ਵੀ ਦਸਵਾਂ ਦਸਵੰਧ ਆਪਾਂ ਕੋਈ ਲੰਗਰ ਦੇ ਰੂਪ 'ਚ, ਕੋਈ ਮੰਦਰ, ਗੁਰਦੁਆਰੇ, ਆਪਾਂ ਉਹਨਾਂ ਦੇ ਰੂਪ 'ਚ ਕਰਦੇ ਹਾਂ ਜੀ, ਇੱਕ ਸੇਵਾ ਹੈ ਜੀ ਇਹ। ਪਰ ਇਲਾਜ ਵੱਲੋਂ ਜਾਂ ਇਹਦੇ ਵੱਲੋਂ ਖੂਨ ਦੀ ਘਾਟ ਵੱਲੋਂ ਬਹੁਤ ਸਾਰੀਆਂ ਡੈਥ ਹੋ ਜਾਂਦੀਆਂ, ਜਿਹੜੇ ਲੋਕ ਇਲਾਜ ਵੱਲੋਂ ਰਹਿ ਜਾਂਦੇ ਆ ਜੀ। ਇਹ ਫਰੈਂਡਸ ਫੋਰਐਵਰ ਜੋ ਸਾਡੇ ਸੁਸਾਇਟੀ, ਇਹਨਾਂ ਨਾਲ ਸਾਡੀ ਲਾਸਟ ਟਾਈਮ ਮੁਲਾਕਾਤ ਹੋਈ ਤੇ ਅਸੀਂ ਇਹਨਾਂ ਦੇ ਇੱਕ ਪਹਿਲਾਂ ਕਾਰਿਆਕ੍ਰਮ ਦਾ ਹਿੱਸਾ ਬਣੇ ਤੇ ਸਾਨੂੰ ਉਸ ਟਾਈਮ ਤੇ ਇਹਨਾਂ ਦਾ ਇਹ ਉਪਰਾਲਾ ਬਹੁਤ ਅੱਛਾ ਲੱਗਿਆ। ਨਹੀਂ, ਨਹੀਂ, ਨਹੀਂ ਜੀ, ਇਹ ਤਾਂ ਸ਼ੁਰੂਆਤ ਹੈ ਜੀ, ਇਹ ਤਾਂ ਸ਼ੁਰੂਆਤ ਹੈ। ਅਸੀਂ ਕੋਸ਼ਿਸ਼ ਕਰਾਂਗੇ ਜੀ, ਪ੍ਰਮਾਤਮਾ ਕਰਵਾਊਗਾ, ਅਸੀਂ ਤਾਂ ਇੱਕ ਜਰੀਏ ਹਾਂ ਜੀ, ਵੀ ਅਸੀਂ ਇਹਨੂੰ ਹੋਰ ਅੱਗੇ ਵਧਾਈਏ ਜੀ, ਹੋਰ ਕਰਦੇ ਰਹੀਏ। ਸੋਸ਼ਲ ਕਾਜ਼ ਦਾ ਤਰੀਕਾ ਡਿਫਰੈਂਟ ਹੈ ਜੀ। ਕੋਈ ਲੰਗਰ ਲਗਾ ਕੇ ਕਰ ਰਿਹਾ ਜੀ, ਕੋਈ ਇੱਦਾਂ ਕੋਈ ਭੁੱਖਿਆਂ ਨੂੰ ਰੋਟੀ ਖਵਾ ਕੇ ਕਰ ਰਿਹਾ ਜੀ, ਕੋਈ ਅਸੀਂ ਇੱਦਾਂ ਅਸੀਂ ਸੋਚ ਰਹੇ ਹਾਂ ਕਿ ਇਲਾਜ ਵੱਲੋਂ ਬਹੁਤ ਲੋਕ ਉਹ ਰਹਿ ਜਾਂਦੇ ਆ ਜੀ, ਅਸੀਂ ਇਹ ਉਪਰਾਲੇ ਉਹ ਕੀਤਾ ਜੀ। ਮੈਨੂੰ ਲੱਗਦਾ ਸਾਰੇ ਬਿਲਡਰ ਭਰਾ ਕਰ ਰਹੇ ਆ ਜੀ ਤੇ ਹੋਰ ਕਰਨਗੇ ਜੀ। ਇਹਦੇ ਵੱਲ, ਇਸ ਚੀਜ਼ ਵੱਲ ਜ਼ਿਆਦਾ ਤੁਰਿਆ ਜਾਵੇ ਤਾਂ ਮੈਨੂੰ ਲੱਗਦਾ ਇਹਦੀ ਆਪਣੇ ਇੱਥੇ ਜ਼ਿਆਦਾ ਜੀ।
ਵਧੀਆ ਤਰੱਕੀ ਕੀਤੀ ਹੈ ਸਾਰਿਆਂ ਨੇ ਔਰ ਅੱਛਾ ਲੱਗ ਰਿਹਾ ਹੈਗਾ। ਜਿਹੜੇ ਬਲੱਡ ਕੈਂਪ ਲੱਗ ਰਹੇ ਆ, 1 ਵਜੇ ਦਾ ਬਲੱਡ ਇਹ ਲੰਗਰ ਹੀ ਲੱਗ ਰਿਹਾ ਹੈ, ਜੋ ਲੋਕਾਂ ਦੀ ਭਲਾਈ ਵਾਸਤੇ ਹੈ, ਸਾਰਿਆਂ ਦੀ ਭਲਾਈ ਵਾਸਤੇ ਹੈ। ਸਾਰਿਆਂ ਨੂੰ ਮਤਲਬ ਹੌਸਲਾ ਦੇਣਾ ਚਾਹੀਦਾ ਹੈ ਅੱਗੇ ਵਧਣ ਦਾ, ਕੰਮ ਕਰਾਉਣਾ ਚਾਹੀਦਾ ਵਧੀਆ, ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈਗਾ। ਸਾਰਿਆਂ ਨੂੰ ਇਹੀ ਹੈ ਜੀ, ਬੱਚਿਆਂ ਨੂੰ ਕੰਮ ਲਾਓ ਵਧੀਆ, ਅੱਗੇ ਮਤਲਬ ਵਧਣ ਦਾ ਇਹਨਾਂ ਨੂੰ ਮੌਕਾ ਦਿਓ ਔਰ ਪਿਆਰ ਨਾਲ ਉਹਨਾਂ ਨੂੰ ਸਮਝਾਓ ਸਾਰਾ ਕੁਝ।
ਖਰੜ ਦੇ AMAYRA GROUP, Friend Forever Society Kharar ਦੇ ਵੱਲੋਂ ਅੱਜ ਸਾਂਝੇ ਤੌਰ ਤੇ ਬਲੱਡ ਕੈਂਪ ਲਗਾਇਆ ਗਿਆ। ਅਮਾਇਰਾ ਗ੍ਰੀਨ ਦੇ ਓਨਰ ਤਜਿੰਦਰ ਜੀ ਔਰ ਉਹਨਾਂ ਦੇ ਪਿਤਾ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਬਲੱਡ ਡੋਨੇਟ ਕੈਂਪ ਦੀਆਂ ਲਾਈਵ ਤਸਵੀਰਾਂ।
ਬਲੱਡ ਡੋਨੇਸ਼ਨ ਕੈਂਪ जिस तरह से आज हमने प्लान किया है, ऐसा रेगुलर बेसिस पे होना चाहिए। हर किसी को इसमें अपना कंट्रीब्यूशन देना चाहिए। ये एक ऐसा कंट्रीब्यूशन है जिससे कहीं ना कहीं उस इंसान को ज़रूरत होती है उस चीज़ की, जो हम यहाँ बैठे बैठे उसकी हेल्प कर सकते हैं। और ये पार्टिसिपेशन I think हर एक इंडिविजुअल को करनी चाहिए, क्योंकि ये एक ऐसी पार्टिसिपेशन है, एक ऐसा कंट्रीब्यूशन है जिसको मतलब बंदा अगर जो नीडी है उसके पास जाकर बिना जाए भी अपनी इस कंट्रीब्यूशन को पूरा कर सकता है। तो ये I think regular basis पे जहाँ जिस इंटरवल पे भी किसी को मौका मिले, ये करना चाहिए। ये हमारा इनिशिएट है कि आज हमने इस चीज़ को स्टार्ट किया है और हम कोशिश करेंगे इसको फ्यूचर में इसी जील के साथ और इसी एक्साइटमेंट के साथ करते रहें, ताकि ये कंट्रीब्यूशन सोसाइटी को हम देते रहें।
ਮੇਰਾ ਨਾਮ ਰਾਜਨ ਮਹਾਜਨ ਹੈ ਜੀ।
ਮਹਾਜਨ ਜੀ, ਕਿੰਨਵੀਂ ਵਾਰ ਖੂਨ ਦੇ ਰਹੇ ਹੋ?
ਮੈਂ 103 ਵਾਰੀ ਦੇ ਰਿਹਾ ਜੀ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਨੂੰ ਬੜਾ ਮਜ਼ਾ ਆ ਰਿਹਾ। ਮੈਂ ਜਿਉਂ ਜਿਉਂ ਬਲੱਡ ਦਿੰਨਾ, ਤਿਉਂ ਤਿਉਂ ਮੈਨੂੰ ਮਜ਼ਾ ਆਉਂਦਾ।
103 ਵਾਰ ਖੂਨ ਦੇ ਚੁੱਕੇ ਹੋ?
ਹਾਂਜੀ।
ਪਹਿਲੀ ਵਾਰ ਕਦੋਂ ਖੂਨ ਦਿਆ ਸੀ?
ਇਹ 84 ਚ ਦਿੱਤਾ ਸੀ। ਪੀਜੀਆਈ ਚ ਸਾਈਡ ਤੇ ਉੱਥੇ ਬੰਦੇ ਬੈਠੇ ਸੀ, ਉਹਨਾਂ ਨੂੰ ਬਲੱਡ ਦੀ ਲੋੜ ਸੀ। ਉਹ ਮੈਂ ਪੁੱਛਿਆ, ਮੈਂ ਕਿਹਾ ਕੀ ਲੋੜ ਹੈ? ਕਹਿੰਦੇ ਬਲੱਡ ਦੀ। ਉਹਨਾਂ ਦੀ ਬਲੱਡ ਪੂਰਾ ਨਹੀਂ ਹੋਇਆ ਤੇ ਵਾਪਸੀ ਚ ਉਹਦਾ ਬੰਦਾ ਪੂਰਾ ਹੋ ਗਿਆ। ਤੇ ਉਸ ਤੋਂ ਬਾਅਦ ਮੈਂ ਕਸਮ ਖਾ ਲਈ ਜੀ, ਹਰ 3 ਮਹੀਨੇ ਬਾਅਦ ਬਲੱਡ ਦੇਣਾ ਜੀ ਮੈਂ।
ਕੋਈ ਇਸ ਦੇ ਨਾਲ ਤੁਹਾਨੂੰ ਕੋਈ ਕਮੀ ਆਉਂਦੀ ਹੋਵੇ ਜੀ?
ਮੈਨੂੰ ਵਾਧਾ ਆਉਂਦਾ ਜੀ, ਮੈਂ ਹਲਕਾ ਹੋ ਜਾਂਦਾ ਬਿਲਕੁਲ। ਕੋਈ ਕਮੀ ਨਹੀਂ ਆਉਂਦੀ ਜੀ ਉਹਦੇ ਚ।
ਮਹਾਜਨ ਜੀ, ਆਪਾਂ ਗੱਲ ਕਰੀਏ, ਕਈ ਲੋਕ ਨੇ ਜਿਹੜੇ ਖੂਨ ਦੇਣ ਤੋਂ ਡਰਦੇ ਨੇ, ਕਹਿੰਦੇ ਨੇ ਵੀਕਨੈਸ ਆ ਜਾਂਦੀ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਉਹਦਾ ਨਾ ਦਿਲ ਦਾ ਵਹਿਮ ਹੈ ਜੀ, ਕੋਈ ਵੀਕਨੈਸ ਨਹੀਂ ਆਉਂਦੀ, ਕੋਈ ਕੁਝ ਨਹੀਂ ਹੁੰਦਾ, ਉਹਨਾਂ ਦਾ ਦਿਲ ਦਾ ਵਹਿਮ ਹੈ। ਬਲੱਡ ਤਾਂ 3 ਮਹੀਨੇ ਬਾਅਦ ਹਰ ਬੰਦੇ ਨੂੰ ਦੇਣਾ ਚਾਹੀਦਾ। ਹਰ ਬੰਦੇ ਨੂੰ 3 ਮਹੀਨੇ ਬਾਅਦ ਬਲੱਡ ਦੇਣਾ ਚਾਹੀਦਾ ਤੇ ਬਹੁਤ ਸੁਖੀ ਰਹਿੰਦਾ ਬੰਦਾ, ਹਲਕਾ ਰਹਿੰਦਾ ਬੰਦਾ।
ਡੇਵਿਡ ਜੀ, first of all thank you, ਤੁਸੀਂ ਆਪਣੇ ਮੀਡੀਆ ਰਾਹੀਂ ਮਤਲਬ ਇਹ ਜਿਹੜਾ ਕੈਂਪ ਲਗਾਇਆ ਹੈ, ਤੁਸੀਂ ਲੋਕਾਂ ਤੱਕ, ਪਬਲਿਕ ਤੱਕ ਪਹੁੰਚਾ ਰਹੇ ਹੋ। ਤੇ ਅਸੀਂ ਪਹਿਲਾਂ ਇੱਕ ਫਰੈਂਡਸ ਫੋਰਐਵਰ ਬਹੁਤ ਅੱਛੀ ਕਮਿਊਨਿਟੀ, ਇਹਨਾਂ ਨੇ ਬਹੁਤ ਅੱਛਾ ਸਿਸਟਮ ਕ੍ਰੀਏਟ ਕੀਤਾ ਹੋਇਆ ਹੈ। ਸਾਡੀ ਪਹਿਲਾਂ ਵੀ ਇਹ ਇੱਕ ਕੈਂਪ ਲਗਾ ਚੁੱਕੇ, ਆਈ ਕੈਂਪ। ਅਸੀਂ ਉਸ ਆਈ ਕੈਂਪ ਦਾ ਹਿੱਸਾ ਬਣੇ ਸੀ। ਉਸ ਟਾਈਮ ਤੇ ਇਹਨਾਂ ਨਾਲ ਮੁਲਾਕਾਤ ਹੋਈ, ਜਸਵਿੰਦਰ ਜੀ ਹੈ ਜਿਹੜੇ ਇਹਨੂੰ ਹੈੱਡ ਕਰ ਰਹੇ ਆ, ਤੇ ਬਹੁਤ ਹੀ ਵਧੀਆ ਉਪਰਾਲਾ ਲੱਗਿਆ ਇਹਨਾਂ ਦਾ। ਲੋਕ ਇਲਾਜ ਵੱਲੋਂ ਰਹਿ ਰਹੇ ਹੈ, ਇਲਾਜ ਵੱਲੋਂ ਕਮੀ ਰਹਿ ਜਾਂਦੀ ਹੈ ਜਾਂ ਕਈ ਵਾਰੀ ਜੋ ਬਲੱਡ ਦੀ ਕਮੀ ਨਾਲ ਬਹੁਤ ਪਹਿਲਾਂ ਡੈਥ ਹੁੰਦੀ ਰਹੀ ਹੈ, ਤਾਂ ਇਹ ਬਹੁਤ ਵਧੀਆ ਸੋਸ਼ਲ ਕਾਜ਼ ਹੈ ਜਿਹੜਾ ਫਰੈਂਡਸ ਫੋਰਐਵਰ ਇਹ ਸੁਸਾਇਟੀ, ਇਹ ਰਜਿਸਟਰਡ ਸੁਸਾਇਟੀ ਕਰ ਰਹੀ ਹੈ। ਤੇ ਸਾਨੂੰ ਇਹਨਾਂ ਨੇ ਅਪਰੋਚ ਕੀਤਾ ਕੁਝ ਦਿਨ ਪਹਿਲਾਂ ਕਿ ਅਸੀਂ ਇਹ ਤੁਹਾਡੇ ਪ੍ਰੋਜੈਕਟ ਤੇ ਤੁਹਾਡੇ ਗਰੁੱਪ ਨਾਲ ਜੁੜ ਕੇ ਕਰਨਾ ਚਾਹੁੰਦੇ ਹਾਂ। ਤੇ ਅਸੀਂ ਮਤਲਬ ਇਹਨਾਂ ਨੂੰ, ਸਾਨੂੰ ਬੜੀ ਖੁਸ਼ੀ ਹੋਈ ਕਿ ਚਲੋ ਅਸੀਂ ਇਸ ਸੋਸ਼ਲ ਕਾਜ਼ ਦਾ ਇੱਕ ਪਾਰਟ ਬਣ ਸਕਦੇ ਹਾਂ। ਤੇ ਅਸੀਂ ਬਸ ਤਾਂ ਕਰਕੇ ਜੀ ਇੱਕ ਥੋੜ੍ਹਾ ਪਰਮਾਤਮਾ ਵੱਲੋਂ ਸ਼ਾਇਦ ਸਾਨੂੰ ਇੱਕ ਪਰਮਾਤਮਾ ਵੱਲੋਂ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇਹ ਛੋਟੇ ਜਿਹੇ ਸੋਸ਼ਲ ਕਾਜ਼ ਦਾ ਇੱਕ ਹਿੱਸਾ ਬਣ ਸਕੇ।
ਸਰ, ਇੱਕ AMAYRA ਗ੍ਰੀਨ, AMAYRA GROUP ਦਾ ਜਿਹੜਾ ਬਹੁਤ ਵੱਡਾ ਨਾਮ ਹੈ ਤੇ ਬਿਲਡਿੰਗਾਂ ਤੁਸੀਂ ਬਹੁਤ ਬਣਾ ਰਹੇ ਹੋ, ਸ਼ੋਰੂਮ ਜਿਹੜੇ ਨੇ ਤੁਹਾਡੇ ਬਹੁਤ ਚੱਲ ਰਹੇ ਨੇ ਜੀ। ਤੇ ਆਹ ਬਲੱਡ ਡੋਨੇਟ ਦਾ ਕੰਮ ਜਿਹੜਾ ਸੋਸ਼ਲ ਦੇ ਵਿੱਚ ਆਉਣਾ ਲੋਕਾਂ ਦੀ ਸੇਵਾ ਦੇ ਲਈ, ਮਨ ਮਾ ਕੀ ਆਇਆ ਜੀ, ਜਦ ਦੇਖਿਆ ਬਿਲਡਰ ਬਹੁਤ ਘੱਟ ਇਹੋ ਜਿਹੇ ਕੰਮਾਂ ਮਾ ਜਾਂਦੇ ਨੇ?
ਦੇਖੋ ਜੀ, ਗੱਲ ਇਹ ਹੈ ਕਿ ਆਪਾਂ ਦੇਖੋ ਹਰ ਇੱਕ ਬੰਦਾ ਸੋਚਦਾ ਵੀ ਦਸਵਾਂ ਦਸਵੰਧ ਕੱਢੀਏ, ਵੀ ਦਸਵਾਂ ਦਸਵੰਧ ਆਪਾਂ ਕੋਈ ਲੰਗਰ ਦੇ ਰੂਪ 'ਚ, ਕੋਈ ਮੰਦਰ ਗੁਰਦੁਆਰੇ, ਆਪਾਂ ਉਹਨਾਂ ਦੇ ਰੂਪ 'ਚ ਕਰਦੇ ਹਾਂ ਜੀ, ਇੱਕ ਸੇਵਾ ਹੈ ਜੀ ਇਹ। ਪਰ ਇਲਾਜ ਵੱਲੋਂ ਜਾਂ ਇਹਦੇ ਵੱਲੋਂ ਖੂਨ ਦੀ ਘਾਟ ਵੱਲੋਂ ਬਹੁਤ ਸਾਰੀਆਂ ਡੈਥ ਹੋ ਜਾਂਦੀਆਂ, ਜਿਹੜੇ ਲੋਕ ਇਲਾਜ ਵੱਲੋਂ ਰਹਿ ਜਾਂਦੇ ਆ ਜੀ। ਇਹ ਫਰੈਂਡਸ ਫੋਰਐਵਰ ਜਦੋਂ ਸਾਡੇ ਸੁਸਾਇਟੀ, ਇਹਨਾਂ ਨਾਲ ਸਾਡੀ ਲਾਸਟ ਟਾਈਮ ਮੁਲਾਕਾਤ ਹੋਈ, ਅਸੀਂ ਇਹਨਾਂ ਦੇ ਇੱਕ ਪਹਿਲਾਂ ਕਾਰਿਆਕ੍ਰਮ ਦਾ ਹਿੱਸਾ ਬਣੇ ਤੇ ਸਾਨੂੰ ਉਸ ਟਾਈਮ ਤੇ ਇਹਨਾਂ ਦਾ ਇਹ ਉਪਰਾਲਾ ਬਹੁਤ ਅੱਛਾ ਲੱਗਿਆ। ਉਸ ਟਾਈਮ ਇਹਨਾਂ ਨੇ ਗੱਲ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਬਲੱਡ ਡੋਨੇਸ਼ਨ ਕੈਂਪ ਇੱਕ ਆਪਦੇ ਉੱਥੇ ਅਸੀਂ ਤੁਹਾਡੇ ਲਗਾਉਣਾ ਚਾਹੁੰਦੇ ਹਾਂ, ਤੇ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਤੇ ਅਸੀਂ ਕਿਹਾ ਜ਼ਰੂਰ, ਦਸਵਾਂ ਦਸਵੰਧ ਕੱਢਣਾ ਜੀ ਅਸੀਂ, ਐਦਾਂ ਨਹੀਂ ਤਾਂ ਐਦਾਂ ਕੱਢ ਦਈਏ। ਉਹਦੇ ਨਾਲ ਇੱਕ ਚੰਗਾ ਭਲਾਈ ਦਾ ਕੰਮ ਹੋ ਰਿਹਾ ਜੀ। ਅਸੀਂ ਅੱਜ ਐਕਸਪੈਕਟ ਕਰ ਰਹੇ ਹਾਂ ਕਿ 100 ਤੋਂ 100 ਪਲੱਸ 110, 15, 20 ਡੋਨਰ ਅਸੀਂ ਅੱਜ ਇੱਥੇ ਅਰੇਂਜ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੀ ਟੀਮ ਨੇ ਕਿ 115 20 ਡੋਨਰ ਇੱਥੇ ਬਲੱਡ ਦੇ ਜਾਣ। ਤੇ ਸੈਕਟਰ 32 ਦੀ ਟੀਮ ਆਈ ਹੈ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਜੀ ਕਿ ਅੱਗੇ ਵੀ ਇਹੋ ਜਿਹੇ ਉਪਰਾਲੇ ਕਰਦੇ ਰਹੀਏ, ਕਰਵਾਵਾਂਗੇ।
ਕਿਆ AMAYRA GROUP ਦੇ ਵੱਲੋਂ ਇਹ ਪਹਿਲਾ ਉਪਰਾਲਾ ਹੈ ਕਿ ਇਹ ਇਸ ਤੋਂ ਬਾਅਦ ਜਿਹੜਾ ਬੰਦ ਕਰ ਦਿੱਤਾ ਜਾਵੇਗਾ?
ਜਿਹੜਾ ਨਹੀਂ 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 ਜੀ, ਇਹ ਤਾਂ ਸ਼ੁਰੂਆਤ ਹੈ ਜੀ, ਇਹ ਤਾਂ ਸ਼ੁਰੂਆਤ ਹੈ। ਅਸੀਂ ਕੋਸ਼ਿਸ਼ ਕਰਾਂਗੇ ਜੀ, ਪਰਮਾਤਮਾ ਕਰਵਾਊਗਾ, ਅਸੀਂ ਤਾਂ ਇੱਕ ਜਰੀਏ ਜੀ ਵੀ ਅਸੀਂ ਇਹਨੂੰ ਹੋਰ ਅੱਗੇ ਵਧਾਈਏ ਜੀ, ਹੋਰ ਕਰਦੇ ਰਹੀਏ ਜੀ।
ਤੇ ਹੋਰ ਜਿਹੜੇ ਤੁਹਾਡੇ ਭਾਈਚਾਰੇ ਬਿਲਡਰ ਨੇ, ਹੋਰ ਨੇ ਜਿਹੜੇ ਇਸ ਤੁਹਾਡੇ ਵਾਲੇ ਇਸ ਕੰਮ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇਸ ਕੈਂਪ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਜੀ ਲੋਕ ਭਲਾਈ ਦੇ ਲਈ?
ਨਹੀਂ, ਮੈਨੂੰ ਲੱਗਦਾ ਜੀ ਬਿਲਡਰ ਭਰਾ ਜਿੰਨੇ ਵੀ ਹੈਗੇ ਆ ਸਾਰੇ, ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਸੋਸ਼ਲ ਕਾਜ਼ 'ਚ ਜੁੜਿਆ ਹੋਇਆ ਜੀ। ਮਕਾਨ ਦੇਣਾ ਬਣਾ ਕੇ ਜਾਂ ਕਿਸੇ ਨੂੰ ਦੁਕਾਨ ਬਣਾ ਕੇ ਰੋਜ਼ਗਾਰ ਲਾਉਣਾ, ਇਹ ਵੀ ਇੱਕ ਸੋਸ਼ਲ ਕਾਜ਼ ਹੈ ਜੀ। ਤੇ ਮੈਂ ਨਹੀਂ ਸਮਝਦਾ ਵੀ ਕੋਈ ਬਿਲਡਰ ਹੋਊਗਾ ਵੀ ਜਿਹੜਾ ਇਹ ਕੋਈ ਬਿਲਡਰ ਨਹੀਂ ਹੋਊਗਾ ਵੀ ਜਿਹੜਾ ਸੋਸ਼ਲ ਕਾਜ਼ ਨਾ ਹੋਵੇ। ਸੋਸ਼ਲ ਕਾਜ਼ ਦਾ ਤਰੀਕਾ ਡਿਫਰੈਂਟ ਹੈ ਜੀ। ਕੋਈ ਲੰਗਰ ਲਗਾ ਕੇ ਕਰ ਰਿਹਾ ਜੀ, ਕੋਈ ਇੱਦਾਂ ਕੋਈ ਭੁੱਖਿਆਂ ਨੂੰ ਰੋਟੀ ਖਵਾ ਕੇ ਕਰ ਰਿਹਾ ਜੀ, ਕੋਈ ਅਸੀਂ ਇੱਦਾਂ ਅਸੀਂ ਸੋਚ ਰਹੇ ਹਾਂ ਕਿ ਇਲਾਜ ਵੱਲੋਂ ਬਹੁਤ ਲੋਕ ਉਹ ਰਹਿ ਜਾਂਦੇ ਆ ਜੀ। ਅਸੀਂ ਇਹ ਉਪਰਾਲੇ ਨੂੰ ਉਹ ਕੀਤਾ ਜੀ। ਮੈਨੂੰ ਲੱਗਦਾ ਸਾਰੇ ਬਿਲਡਰ ਭਰਾ ਕਰ ਰਹੇ ਆ ਜੀ ਤੇ ਹੋਰ ਕਰਨਗੇ ਜੀ। ਇਹਦੇ ਵੱਲ, ਇਸ ਚੀਜ਼ ਵੱਲ ਜ਼ਿਆਦਾ ਤੁਰਿਆ ਜਾਵੇ ਤਾਂ ਮੈਨੂੰ ਲੱਗਦਾ ਇਹਦੀ ਆਪਣੇ ਇੱਥੇ ਜ਼ਿਆਦਾ ਜ਼ਰੂਰਤ ਹੈ।
ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਗਰਗ।
ਅਸ਼ੋਕ ਗਰਗ ਜੀ, AMAYRA GROUP ਦੇ ਤੁਸੀਂ ਜੇ ਆਪਾਂ ਗੱਲ ਕਰੀਏ, ਬਹੁਤ ਵੱਡਾ ਨਾਮ ਹੋ ਗਿਆ, ਤੁਹਾਡੇ ਬੱਚਿਆਂ ਨੇ ਬਹੁਤ ਤਰੱਕੀ ਕੀਤੀ ਹੈ ਤੇ ਹੁਣ ਜਿਹੜੇ ਨੇ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਜਿਹੜੇ ਨੇ ਹਿੱਸਾ ਲੈਣ ਲੱਗ ਰਹੇ ਨੇ, ਕਿੰਨੀ ਖੁਸ਼ੀ ਹੋ ਰਹੀ ਹੈ?
AMAYRA GROUP। ਬਹੁਤ ਖੁਸ਼ੀ ਹੈ ਜੀ, ਵਧੀਆ ਤਰੱਕੀ ਕੀਤੀ ਹੈ ਸਾਰਿਆਂ ਨੇ ਔਰ ਅੱਛਾ ਲੱਗ ਰਿਹਾ ਹੈਗਾ। ਜਿਹੜੇ ਬਲੱਡ ਕੈਂਪ ਲੱਗ ਰਹੇ ਆ, 1 ਵਜੇ ਦਾ ਬਲੱਡ ਇਹ ਲੰਗਰ ਹੀ ਲੱਗ ਰਿਹਾ ਹੈ, ਜੋ ਲੋਕਾਂ ਦੀ ਭਲਾਈ ਵਾਸਤੇ ਹੈ, ਸਾਰਿਆਂ ਦੀ ਭਲਾਈ ਵਾਸਤੇ ਹੈ, ਬਹੁਤ ਅੱਛਾ ਲੱਗ ਰਿਹਾ। ਇਹ ਬਿਲਡਰ ਲਾਈਨ ਦੇ ਵਿੱਚ ਅਸੀਂ 2012 ਤੋਂ ਸਟਾਰਟਿੰਗ ਕੀਤਾ ਸੀਗਾ ਔਰ ਬਹੁਤ ਸਾਰਿਆਂ ਨੇ ਵਧੀਆ ਤਰੱਕੀ ਕੀਤੀ ਹੈ, ਅੱਛਾ ਕੀਤਾ ਕੰਮ ਸਾਰਿਆਂ ਨੇ।
ਸਭ ਤੋਂ ਪਹਿਲਾਂ ਤੁਸੀਂ ਕਿੱਥੋਂ ਸਟਾਰਟ ਕੀਤਾ? ਖਰੜ ਤੋਂ ਹੀ ਸਟਾਰਟ?
ਖਰੜ ਤੋਂ ਸਟਾਰਟ ਕੀਤਾ ਸਾਰਿਆਂ ਤੋਂ ਪਹਿਲਾਂ।
2012?
2012 ਤੋਂ।
ਤੇ ਹੁਣ ਤੁਹਾਡੇ ਦੋਨੇ ਬੱਚੇ ਜਿਹੜੇ ਨੇ ਬੁਲੰਦੀਆਂ ਨੂੰ ਛੂਹ ਰਹੇ ਨੇ ਅਸਮਾਨ ਦੀ, ਜੇ ਆਪਾਂ ਤਰੱਕੀ ਇੰਨੀ ਕਰ ਚੁੱਕੇ ਹੋ ਜੀ, ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਪਿਆਰ। ਸਟਾਰਟਿੰਗ ਦੇ ਵਿੱਚ ਬਹੁਤ ਜਾਣਿਆਂ ਨੇ ਸਾਨੂੰ ਇਹ ਕਿਹਾ, ਫੀਡਬੈਕ ਦਿੱਤੀ ਵੀ ਤੁਸੀਂ ਇਸ ਕੰਮ ਦੇ ਵਿੱਚ ਨਾ ਆਓ, ਮੰਦਾ ਚੱਲ ਰਿਹਾ ਹੁਣ ਇਸ ਤੇ ਪ੍ਰਾਪਰਟੀ ਦੇ, ਪਰ ਫਿਰ ਵੀ ਅਸੀਂ ਨਹੀਂ ਹੌਸਲਾ ਛੱਡਿਆ ਆਪਣਾ ਔਰ ਵਧੀਆ ਕੰਮ ਕਰਕੇ ਦਿਖਾਇਆ ਸਾਰਿਆਂ ਨੇ ਕੰਮ।
ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਬੱਚਿਆਂ ਨੂੰ ਜੀ, ਔਰ ਤੁਸੀਂ ਕਿੰਨਾ ਕੁ ਸਾਥ ਦਿੱਤਾ ਇਹਨਾਂ ਦਾ?
ਨਹੀਂ, ਸਾਥ ਤਾਂ ਪੂਰਾ ਹੀ ਸੀ ਜੀ, ਕੋਈ ਉਦੋਂ ਬਾਅਦ ਤਾਂ ਕੋਈ ਔਕੜ ਆਈ ਨਹੀਂ ਹੈ, ਵਧੀਆ ਚੱਲਦਾ ਰਿਹਾ ਕੰਮ। ਹਾਂਜੀ।
ਇਹ ਕਰਨਾ ਚਾਹੁੰਦੇ ਸੀ, ਤੁਸੀਂ ਕਰਨ ਦਿੱਤਾ। ਜਿਹੜੇ ਮਾਪੇ ਅੱਜ ਕੱਲ੍ਹ ਨੇ ਆਪਣੇ ਬੱਚਿਆਂ ਦੇ ਉੱਤੇ ਜਿਹੜੇ ਨੇ ਕੋਈ ਨਾ ਕੋਈ ਪੜ੍ਹਾਈ ਦੇ ਲੈਵਲ ਤੇ, ਕੋਈ ਕੰਮ ਦੇ ਲੈਵਲ ਤੇ ਥੋਪਦੇ ਨੇ ਕਿ ਤੈਨੂੰ ਇਹੀ ਕਰਨਾ ਪਊਗਾ, ਉਹਨਾਂ ਨੂੰ ਤੁਹਾਡੀ ਕੀ ਨਸੀਹਤ ਹੈ ਜੀ?
ਨਸੀਹਤ ਤਾਂ ਇਹ ਹੈ ਜੀ, ਸਾਰਿਆਂ ਨੂੰ ਮਤਲਬ ਹੌਸਲਾ ਦੇਣਾ ਚਾਹੀਦਾ ਹੈ ਅੱਗੇ ਵਧਣ ਦਾ, ਕੰਮ ਕਰਾਉਣਾ ਚਾਹੀਦਾ ਵਧੀਆ, ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈਗਾ। ਸਾਰਿਆਂ ਨੂੰ ਇਹੀ ਹੈ ਜੀ, ਬੱਚਿਆਂ ਨੂੰ ਕੰਮ ਲਾਓ ਵਧੀਆ, ਅੱਗੇ ਮਤਲਬ ਵਧਣ ਦਾ ਇਹਨਾਂ ਨੂੰ ਮੌਕਾ ਦਿਓ ਔਰ ਪਿਆਰ ਨਾਲ ਉਹਨਾਂ ਨੂੰ ਸਮਝਾਓ ਸਾਰਾ ਕੁਝ ਵਧੀਆ ਇਹੀ।
ਤੁਸੀਂ ਦੇਖੀਆਂ ਤਸਵੀਰਾਂ, AMAYRA GROUP ਦੇ ਵੱਲੋਂ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਪਹਿਲ ਕਰਦੇ ਹੋਏ ਬਲੱਡ ਡੋਨੇਟ ਕੈਂਪ ਜਿਹੜਾ ਹੈ ਲਗਾਇਆ ਗਿਆ ਹੈ। ਫਰੈਂਡ ਫੋਰਐਵਰ ਸੁਸਾਇਟੀ ਦਾ ਪੂਰਾ ਯੋਗਦਾਨ ਲੈ ਕੇ ਇਸ ਕੈਂਪ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਉੱਥੇ ਹੀ ਅਮਾਇਰਾ ਗ੍ਰੀਨ ਦੇ MD Tajinder ਜੀ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਸ਼ੁਰੂਆਤ ਕੀਤੀ ਗਈ ਹੈ ਤੇ ਅਸੀਂ ਬਲੱਡ ਡੋਨੇਟ ਕੈਂਪ ਲਗਾਇਆ ਤਾਂ ਜੋ ਕਿਸੇ ਗਰੀਬ ਦੀ ਜਾਨ ਨਾ ਜਾ ਸਕੇ। ਤੇ ਉਹਨਾਂ ਦੇ ਪਿਤਾ ਜੀ ਨੇ ਵੀ ਕਿਹਾ ਕਿ ਮੈਨੂੰ ਆਪਣੇ ਬੱਚਿਆਂ ਦੇ ਉੱਤੇ ਪੂਰਾ ਫਖਰ ਹੈ, ਕਿਉਂਕਿ ਇਹਨਾਂ ਨੇ ਜਿੱਥੇ ਬਿਲਡਰ ਦੇ ਵੱਲੋਂ ਆਪਣਾ ਨਾਮ ਕਮਾਇਆ ਹੈ, ਉੱਥੇ ਹੀ ਜਿਹੜਾ ਇਹਨਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਉਸ ਦੇ ਨਾਲ ਮੈਨੂੰ ਖੁਸ਼ੀ ਹੈ। ਉਹਨਾਂ ਨੇ ਆਮ ਪਬਲਿਕ ਨੂੰ ਵੀ ਕਿਹਾ ਹੈ ਕਿ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਇਸ ਦੇ ਨਾਲ ਐਕਸੀਡੈਂਟ ਹੋਇਆ, ਜੋ ਆਪਣੀ ਜਾਨ ਨਾਲ ਜੂਝ ਰਿਹਾ ਹੈ, ਉਸ ਦੀ ਜਾਨ ਬਚ ਸਕਦੀ ਹੈ। ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇਹੋ ਜਿਹੇ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਈਏ ਤੇ ਖੂਨਦਾਨ ਕਰੀਏ ਤਾਂ ਜੋ ਕਿਸੇ ਦੀ ਆਪਾਂ ਜਾਨ ਬਚਾ ਸਕੀਏ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।